ਇਹ ਪਾਣੀ ਤੇ ਚੱਲਣ ਵਾਲੀਆਂ ਗੱਡੀਆਂ ਆ, ਪਾਣੀ ਤੇ ਵੀ ਚੱਲ ਸਕਦੀਆਂ, ਪਹਾੜਾਂ ਤੇ ਵੀ ਚੱਲ ਸਕਦੀਆਂ ਤੇ ਜਿੰਨੀ ਮਰਜ਼ੀ ਡੂੰਘੀ ਖੱਡ ਹੋਵੇ, ਬਸ ਉੱਡ ਨਹੀਂ ਸਕਦੀਆਂ, ਬਾਕੀ ਸਾਰੀ ਜਗ੍ਹਾ ਤੇ ਚੱਲ ਸਕਦੀਆਂ। ਇਹ ਅਸੀਂ ਜਿਹੜੇ ਸਾਡੇ ਲੋਕ ਹੜ੍ਹ ਦੇ ਵਿੱਚ ਬਾਊਪੁਰ, ਸਾਂਗਰਾ, ਜਿੰਨੇ ਵੱਡੇ ਜ਼ਿਆਦੇ ਪਿੰਡ ਆ ਜਿਹੜੇ ਪਾਣੀ ਦੀ ਲਪੇਟ 'ਚ ਆਏ ਆ, ਉਹਨਾਂ ਦਾ ਦੇਖਿਆ ਅਸੀਂ ਕਾਫੀ ਦਿਨਾਂ ਤੋਂ ਵੀ ਜਿਹੜੀਆਂ ਕਿਸ਼ਤੀਆਂ ਆ, ਉਹ ਕਈ ਜਗ੍ਹਾ ਤੇ ਜਾ ਕੇ ਉਹਨਾਂ ਵਿੱਚ ਝੋਨਾ ਫਸ ਜਾਂਦਾ, ਕਿਤੇ ਕੁਛ ਫਸ ਜਾਂਦਾ, ਉਹ ਫਿਰ ਡੰਡਿਆਂ ਨਾਲ ਚਲਾਉਣੀਆਂ ਪੈਂਦੀਆਂ, ਪੂਰਾ ਕੰਮ ਹੁੰਦਾ ਨਹੀਂ ਜਿਹੜੇ ਕੰਮ ਪਹਿਲੀ ਆਪਾਂ ਕਰਦੇ। ਇਹ ਫਿਰ ਉਹਨੂੰ ਦੇਖਦੇ ਹੋਏ ਗੱਡੀਆਂ ਮੰਗਾਈਆਂ ਜਿਹੜੀਆਂ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਤੇ ਪਾਣੀ ਜਿੰਨਾ ਮਰਜ਼ੀ ਹੋਵੇ, ਜਿੰਨਾ ਮਰਜ਼ੀ ਚਿੱਕੜ ਜਿੱਲਣ ਹੋਵੇ, ਖਰਾਬ ਹੋਣ, ਉਹਦੇ ਵਿੱਚ ਆਪਾਂ ਮੈਨ ਜਿਹੜਾ ਰੈਸਕਿਊ ਕੀਤਾ ਜਾ ਸਕੇ ਲੋਕਾਂ ਨੂੰ ਤੇ ਲੋਕਾਂ ਤੱਕ ਜਿਹੜੀ ਮੁਹੱਈਆ ਕਰਾਈ ਜਾ ਸਕੇ ਸਮਾਨ, ਜੋ ਵੀ ਰਾਸ਼ਨ ਪਾਣੀ, ਉਹਦੇ ਲਈ ਇਹ ਮੰਗਾਈਆਂ ਆ। ਇਹ ਆਪਣੇ ਇਲਾਕੇ ਵਾਲਿਆਂ ਨੂੰ ਮੈਂ ਯਕੀਨ ਦਿਵਾਉਣਾ ਚਾਹੁੰਦਾ ਵੀ ਹਰ ਤਰ੍ਹਾਂ ਪਹਿਲੇ ਦਿਨ ਤੋਂ ਉਹਨਾਂ ਦੇ ਨਾਲ ਖੜੇ ਸੀ ਕਾਂਗਰਸ ਪਾਰਟੀ ਤੇ ਅਸੀਂ ਤੇ ਹਮੇਸ਼ਾ ਉਹਨਾਂ ਦੇ ਨਾਲ। ਜਿਹੜੀਆਂ ਗੱਡੀਆਂ ਆਈਆਂ, ਇਹ ਚੱਲਣਗੀਆਂ ਜਿੰਨੇ ਦਿਨ ਤੱਕ ਪਾਣੀ ਇੱਥੇ ਲੋਕਾਂ ਨੂੰ ਲੋੜ ਆ। ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਵੀ ਇਹ ਪਾਣੀ ਛੇਤੀ ਖਤਮ ਹੋਵੇ ਜਿਹੜਾ ਸਾਰੇ ਪੰਜਾਬ ਤੇ ਖਤਰਾ ਮੰਡਰਾਇਆ, ਤੇ ਉਸ ਤੋਂ ਬਾਅਦ ਸਰਕਾਰ ਆਉਣ ਤੇ ਪ੍ਰਮਾਤਮਾ ਸੁੱਖ ਰੱਖੇ, ਸਰਕਾਰ ਬਣ ਜਾਏ, ਇਹ ਪੱਕੀਆਂ ਗੱਡੀਆਂ ਜਿਹੜੀਆਂ ਲੈ ਕੇ ਇਸ ਏਰੀਏ ਦੇ ਵਿੱਚ ਰੱਖੀਆਂ ਜਾਣਗੀਆਂ। ਤੇ ਅੱਗੇ ਵੀ ਨਾਲ ਖੜੇ ਰਹੇ। ਦੇਖੋ, ਇਸ ਏਰੀਏ ਦੇ ਵਿੱਚ ਕੋਈ ਜਾਣ ਦਾ ਸਾਧਨ ਨਹੀਂ ਸੀ ਔਰ ਪੁਲ ਬਣਾ ਕੇ ਦਿੱਤਾ ਜਦੋਂ ਆਪਣੀ ਸਰਕਾਰ ਸੀ, 8-9 ਕਰੋੜ ਦੇ ਪੱਥਰ ਲਾ ਕੇ ਦਿੱਤੇ ਜਿੱਥੇ।